ਉਹ ਬਿਜਲੀ ਲਿਸ਼ਕਦੀ।
Continue on Ampang Road, then in 250 metres, cross Ampang Road and continue straight on.
ਆਹ ਚੈੱਕ ਕਰੋ ਯਾਰ।
ਵੀਡੀਓ ਸੈਂਡ ਕਰ ਦੂੰਗਾ ਮੈਨੂੰ।
ਕਿੰਨਾ ਸੋਹਣਾ ਬਣਾਇਆ ਐ। ਲਓ ਜੀ, ਰਾਤ ਦੀ ਗੇੜੀ ਇਨ ਮਲੇਸ਼ੀਆ ਤੇ ਲੱਭਣ ਚੱਲੇ ਆ ਕੁਛ ਨਾ ਕੁਛ। ਪਹਿਲਾਂ ਜਾਵਾਂਗੇ ਗੁਰੂ ਘਰ ਤੇ ਫੇਰ ਤੁਹਾਨੂੰ ਦਿਖਾਉਂਦੇ ਆ ਮਲੇਸ਼ੀਆ ਦੀ ਲਾਈਫ ਨਾਈਟ। ਲਾਈਫ ਨਾਈਟ ਆਪਾਂ ਉਲਟਾ ਹੀ ਕਹਿੰਦੇ ਵੈਸੇ ਨਾ, ਨਾਈਟ ਲਾਈਫ। ਤੇ ਆਹ ਚੜ੍ਹਾਈ ਚੜ੍ਹ ਕੇ ਆਏ ਆ ਪਿੱਛੋਂ ਕਮਰਿਆਂ 'ਚੋਂ। ਇਹ ਭਾਜੀ ਸੇਮ ਉਹੀ ਨਾਮ, ਉਹੀ ਹਰਕਤਾਂ। ਆ ਕੇ ਮੈਪ ਇੱਥੋਂ ਦੇ, ਮੈਪ ਹੀ ਬਣਾਇਆ ਇਹਨਾਂ ਨੇ। ਸ਼ਹਿਰ ਚੈੱਕ ਕਰੋ, ਉਹ ਗਲੀ ਚੋਂ ਨਿਕਲ ਕੇ ਅਸੀਂ ਆਏ ਆਂ ਤੇ ਹੁਣ ਜਾਵਾਂਗੇ ਅਸੀਂ ਸਿੱਧਾ ਤੇ ਦੇਖਦੇ ਆਂ ਸਾਨੂੰ ਕੁਛ ਮਿਲਦਾ, ਕੁਛ ਖਾਣਾ ਵੀ ਆ ਤੇ ਨਾਲੇ ਕੁਛ ਦੇਖ ਲਈਏ ਤੇ ਨਾਲੇ ਤੁਹਾਨੂੰ ਦਿਖਾ ਦਈਏ। ਤੇ ਮਿੱਟੀ ਇੱਥੇ ਬਿਲਕੁਲ ਨਹੀਂ ਹੈਗੀ। ਕੁੜਤਾ ਪਜਾਮਾ ਸਵੇਰ ਦਾ ਪਾਇਆ ਤੇ ਉਵੇਂ ਦਾ ਉਵੇਂ ਹੀ ਪਿਆ ਬਿਲਕੁਲ। ਤਾਂ ਹੀ ਮੈਂ ਪਾ ਆਇਆ, ਮੈਂ ਕਿਹਾ ਚੱਲ ਇੱਕ ਵਾਰੀ ਪਾ ਲੈਂਦੇ ਨੂੰ ਫੇਰ, ਕਿਉਂਕਿ ਇਹਦੀ ਚਮਕ ਦਮਕ ਬੜੀ ਹੈ ਤੇ ਲੋਕ ਬਹੁਤ ਦੇਖਦੇ ਨੇ, ਕਹਿੰਦੇ, "What is this? ਕਿੱਥੋਂ ਦੇ ਸਵਾਇਆ, ਕਿੱਥੇ?" ਮੈਂ ਕਿਹਾ, ਇੱਲੇ ਇੱਲੇ ਇੰਡੀਆ, ਪੰਜਾਬ ਓਨਲੀ ਕੁੜਤਾ ਪਜਾਮਾ, ਨੋ ਹੇਅਰ ਔਰ I don't care. ਪੈਰਾਂ 'ਚ ਚੱਪਲਾਂ ਆ, ਭੋਰਨੀਆਂ ਭੋਰੀ ਜਾਂਦੇ ਆ। ਆ ਖੜ੍ਹ ਗਏ ਸਾਡੇ ਬੰਦੇ ਬਟਨ ਨੱਪ ਕੇ, ਬਟਨ ਨੱਪ ਕੇ ਉਹ ਲਾਈਟ ਜਗੂਗੀ, ਫੇਰ ਜਾਣਗੇ। ਉਹ ਮੋਟਰਸਾਈਕਲ ਜਾਣਗੇ ਉੱਥੋਂ, ਇੱਧਰੋਂ ਗੱਡੀਆਂ। ਤੇ ਆਹ ਬਾਈ ਨਵਾਂ। ਹਾਂਜੀ ਬਾਈ, ਕਿੱਥੋਂ ਤੁਸੀਂ, ਕਿੱਥੋਂ?
ਮੈਂ ਕਪੂਰਥਲੇ ਭਾਈ।
ਅੱਛਾ, ਕਪੂਰਥਲੇ ਤੋਂ ਬਾਈ ਇਹ।
ਤੇ ਉਹ ਇੱਧਰੋਂ ਹੈਗਾ, ਉਹ।
ਫੋਨ ਦਾ 200 200 ਰਿੰਗਟ ਲੈਣਾ ਜਾ ਕੇ। ਮੈਂ ਮੇਰੀ ਹੁਣ ਜਿਹੜੀ ਟੈਕਸੀ ਸੀਗੀ ਤੇ ਮੇਰੀ ਫਲਾਈਟ ਆਈ ਭਾਜੀ ਲੇਟ, ਰਾਤੀ ਵੀ ਲੇਟ ਆਈ ਅੰਮ੍ਰਿਤਸਰ, ਤੇ ਵੀ ਫਲਾਈਟ ਲੇਟ ਹੀ ਹੋਈ ਤੇ ਡਰਾਈਵਰ ਉਡੀਕ ਉਡੀਕ ਕੇ ਮੈਨੂੰ ਚਲ ਗਿਆ।
ਚਲੋ ਗੱਡੀਆਂ ਨਾਲ ਹੀ ਰੁਕ ਗਈਆਂ, ਕਿੰਨੀ ਤੇਜ਼ ਸੀ ਨਾ, ਨਾਲ ਹੀ ਰੋਕ ਲਈਆਂ ਗੱਡੀਆਂ। ਇਹ ਕੰਮ ਵਧੀਆ।
ਤੇ ਮੁੜ ਕੇ ਮੈਂ 65 ਰਿੰਗਟ ਕਰਾ ਕੇ ਮੈਂ ਆਪਣੀ ਟੈਕਸੀ ਲੈ ਕੇ ਤੇ ਮੈਂ ਉਹ ਵਿੱਚ ਪਵਾ ਕੇ ਉੱਧਰ। ਮੈਂ ਕਿਹਾ, ਭਾਈ ਸਾਹਿਬ, ਮੈਂ ਨਹੀਂ ਤੁਹਾਨੂੰ, ਮੇਰੇ ਖਾਤੇ 'ਚ ਪਾ ਦੇ। ਮੈਂ ਕਿਹਾ ਜੇ ਤੁਸੀਂ ਕਹੋਗੇ ਤੁਹਾਨੂੰ ਮੈਂ ਦੇ ਦੂੰਗਾ। 70 ਰਿੰਗਟ ਮੇਰੇ ਉੱਥੇ ਜਮ੍ਹਾਂ ਕੀਤੇ।
ਉਹ ਕਿੱਧਰ ਗਏ ਚਲੇ?
ਉਹ ਵੀ ਉਹਨਾਂ ਦੇ ਖਾਤੇ 'ਚ।
ਚਲੋ ਲੱਭਿਆ ਜੇ ਸਾਨੂੰ ਕੁਛ, ਤੁਹਾਨੂੰ ਵੀ ਦਿਖਾਉਂਦੇ ਆ। ਕਿਉਂ ਭਾਈ?
ਹਾਂਜੀ।
ਦਿਖਾ ਦਾਂਗੇ ਕੁਛ ਕਿ ਨਹੀਂ ਅੱਜ? ਲੱਭ ਤੇ ਲਈ ਕਹਿੰਦੇ ਆ। ਪੁਲ ਪਾਰ ਕਰਕੇ ਕਹਿੰਦੇ ਵੀ ਸਸਤਾ ਮਿਲਦਾ, ਕਹਿੰਦਾ ਰੋਟੀ ਰੋਟੀ ਸਸਤੀ ਮਿਲਦੀ ਹੈ। ਆਹੀ ਨਹਿਰ ਜੀ ਕਹਿੰਦੇ ਸੀ ਉਹ। ਆਹ ਦੇਖ ਲਓ, ਕੋਈ ਟੈਨਸ਼ਨ ਨਹੀਂ ਹੈਗੀ, ਸੜਕ ਦੇ ਵਿੱਚ ਵਿੱਚ ਪਈ ਹੈ। ਹੈ ਕੋਈ ਟੈਨਸ਼ਨ ਇਹਨੂੰ? ਬਿਲਕੁਲ ਵਿਹਲੀ ਬਈ। 800 ਕਿਲੋਮੀਟਰ ਤੋਂ 800 ਮੀਟਰ ਆ ਗਏ ਆ ਤੇ ਬਸ ਨੇੜੇ ਹੀ ਆ ਕੰਮ। ਹੁਣ ਦੇਖਦੇ ਆ ਹਿਸਾਬ ਕਿਤਾਬ। ਰਾਤ ਨੂੰ ਇਦਾਂ ਲੱਗਦਾ, ਦੇਖ ਲਓ, ਟਵਿੰਸ ਟਾਵਰ ਐ ਜਗਦੇ ਕਿ ਨਹੀਂ ਚਾਂਦੀ ਵਾਂਗੂ। ਸ਼ਾਹ, ਗੱਡੀਆਂ ਚੈੱਕ ਕਰ ਤੂੰ। ਗੱਡੀਆਂ ਸਿਰਾ ਤੋਂ ਸਿਰਾ ਨੇ ਇੱਕ ਤੋਂ ਇੱਕ। ਹੋਂਡਾ ਸਿਟੀ ਆ, ਹੋਂਡਾ ਸਿਟੀ ਵਾਲਿਆਂ ਦੀ। ਚਾਰੇ ਪਾਸੇ ਜਗਮਗ ਜਗਮਗ ਹੋਈ ਪਈ, ਚਹਿਲ ਪਹਿਲ ਹੋਈ ਪਈ ਹੈ। ਬਹੁਤ ਹੀ ਸਵਾਦ ਆ ਰਹਾ ਹੈ, ਬਹੁਤ ਹੀ ਸਵਾਦ ਆ ਰਹਾ ਹੈ।
ਅੱਗੇ ਥੋੜਾ ਬਹੁਤਾ ਕਰਨਾ ਹੀ ਜਲਦੀ।
ਆਹ ਹਰ ਚੀਜ਼ ਵੇਖ ਲਓ, ਉਹਨਾਂ ਨੇ ਜਗਾਈ ਹੋਈ ਹੈ ਹਰ ਚੀਜ਼। ਕੁਛ ਵੀ ਦੇਖ ਲਓ, ਕੱਲੀ ਕੱਲੀ ਚੀਜ਼ ਜਗਦੀ ਹੈ। ਲਓ ਵੀ ਆਪਾਂ ਆ ਗਏ ਆ ਸਭ ਤੋਂ ਪਹਿਲਾਂ ਗੁਰੂ ਘਰ ਤੱਤ ਖਾਲਸਾ ਗੁਰਦੁਆਰਾ ਮਲੇਸ਼ੀਆ ਦੇ ਵਿੱਚ, ਤੱਤ ਖਾਲਸਾ ਨਿਵਾਸ। ਤੇ ਕਰਾਂਦਾ ਤੁਹਾਨੂੰ ਦਰਸ਼ਨ ਗੁਰੂ ਘਰ ਦੇ ਮਲੇਸ਼ੀਆ ਵਾਲੇ। ਆ ਗਈ ਮਾਰਕੀਟ ਵੀ। ਇਹ ਮਾਰਕੀਟ ਥੋੜੀ ਜੀ ਜਿੱਥੇ ਅਸੀਂ ਰਹਿੰਦੇ ਆ ਨਾ, ਉਹਨਾਂ ਸਸਤੀ ਆ ਥੋੜੀ ਜੀ। ਤੇ ਉਹ ਆ ਗਿਆ ਗੁਰੂ ਘਰ ਸਾਹਮਣੇ। ਇਹਦੀ ਐਂਟਰੀ ਗੇਟ, ਇਹਦਾ ਐਂਟਰੀ ਗੇਟ ਪਤਾ ਨਹੀਂ ਕਿੱਥੋਂ ਅੱਗੋਂ ਹੋਊਗਾ ਸ਼ਾਇਦ। Sorry, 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 sorry. Note, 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 ਕੜਾ ਵੱਜ ਗਿਆ ਮੇਰਾ ਉਹਦੇ ਹੱਥ ਤੇ।
ਉਹ ਮੂੰਹ ਜਲਦੀ ਲਗਾ ਹਨਾ ਤੂੰ ਬੁੱਢੇ ਲੱਗ
ਅੰਨੇ ਹੋ ਜਾਂਦੇ ਆ ਖਾ ਕੇ।
ਪਿਆਰ ਉਹਨਾਂ ਨਾਲ ਇੰਨਾ ਦੋਸਤ ਨਹੀਂ ਕੋਈ ਇੱਕ ਦੂਜੇ ਬਿਨਾਂ ਰਹਿਣਾ ਨਹੀਂ, ਕੰਮ ਦੇ ਇਕੱਠੇ ਜਾਂਦੇ।
ਇੱਥੋਂ ਖਾਵਾਂਗੇ ਯਾਰ, ਕੱਲ੍ਹ ਤੇ ਮਹਿੰਗਾ ਖਾ ਲਿਆ ਥੋੜ੍ਹਾ ਜਿਹਾ ਅਸੀਂ। ਇੱਥੋਂ ਸਸਤਾ, ਉਹ ਇੱਥੋਂ ਸਸਤਾ ਮਿਲਣਾ ਨਾ ਸ਼ਾਹ।
ਦੇਖ ਲੈਂਦੇ ਕੋਈ।
ਲਓ ਵੀ ਕਰੋ ਦਰਸ਼ਨ ਤੁਸੀਂ ਗੁਰੂ ਘਰ ਦੇ। ਗੁਰੂ ਨਾਨਕ ਦਰਬਾਰ ਤੱਤ ਖਾਲਸਾ ਦੀਵਾਨ ਸੈਲਗੋਰ। ਵਾਹਿਗੁਰੂ ਵਾਹਿਗੁਰੂ। ਆਹ ਚੈੱਕ ਕਰੋ ਯਾਰ ਅੰਦਰ ਤੇ ਲੰਗਰ ਹਾਲ। ਪਤਾ ਨਹੀਂ ਇੱਥੋਂ ਡੇਲੀ ਜਿਹੜੇ ਵਿਚਾਰਿਆਂ ਨੂੰ ਲੰਗਰ ਨਹੀਂ ਮਿਲਦਾ ਨਾ, ਖਾਣਾ ਨਹੀਂ ਮਿਲਦਾ, ਇੱਥੇ ਵਿਚਾਰਾ ਡੇਲੀ ਆਉਂਦਾ। ਉਹਨੂੰ ਪੁੱਛਿਆ ਬਾਬੇ ਤੋਂ, ਕਹਿੰਦਾ ਘੱਟੋ ਘੱਟ ਵੀ 2-3 ਹਜ਼ਾਰ ਬੰਦਾ ਇੱਥੇ ਆਉਂਦਾ ਹੈ। ਤੇ ਅਸੀਂ ਤਾਂ ਮੱਥਾ ਟੇਕਣ ਆਏ ਹਾਂ ਵੈਸੇ, ਪਰ ਲੰਗਰ ਵੀ ਚੱਲ ਖਾ ਹੀ ਲਵਾਂਗੇ। ਵੀਡੀਓ ਥੋੜ੍ਹਾ ਜਿਹਾ ਦੇਖਦੇ ਹਾਂ ਬਣਾਉਣ ਦਿੰਦੇ ਕਿ ਨਹੀਂ ਦਿੰਦੇ। ਬਾਕੀ ਲੰਗਰ ਹਾਲ 'ਚ ਤਾਂ ਕੀ ਤੁਸੀਂ ਵੀਡੀਓ ਦੇਖਣੀ ਹੈ, ਤੁਹਾਨੂੰ ਉੱਦਾਂ ਦਿਖਾ ਦਿੰਦੇ। ਜਿਹਨੇ ਥੱਲੇ ਖਾਣੀ ਥੱਲੇ ਬਹਿ ਕੇ ਖਾ ਸਕਦੇ ਆ, ਜਿਹਨੇ ਉੱਪਰ ਖਾਣੀ ਉੱਪਰ ਖਾ ਸਕਦੇ ਆ। ਤਾਂ ਵੀਡੀਓ ਬਣਾਵਾਂਗੇ ਫੇਰ ਥੋੜ੍ਹੀ ਜਿਹੀ ਉੱਪਰ ਮੱਥਾ ਟੇਕਣ ਜਾਵਾਂਗੇ ਜਦੋਂ। ਆਹ ਚੈੱਕ ਕਰ ਲਓ ਜੀ ਗੁਰੂ ਘਰ ਦਾ, ਗੁਰੂ ਦਾ ਲੰਗਰ ਛਕ ਕੇ ਜਾਇਓ ਜੀ।
ਗੁਰੂ ਦਾ ਲੰਗਰ।
ਬਰਤਨਾਂ ਦੀ ਥੋੜ੍ਹੀ ਜਿਹੀ ਸੇਵਾ ਕਰਤੀ ਹੈ ਤੇ
ਇਹ ਜਿੰਨੇ ਵੀ ਆ ਫੋਟੋ ਲੱਗੀਆਂ ਨੇ ਗੁਰੂ ਨਾਨਕ ਦੇਵ ਜੀ ਦੇ ਇਤਿਹਾਸ ਬਾਰੇ, ਪਾਕਿਸਤਾਨ ਦੇ ਸਾਹਿਬ ਗੁਰਦੁਆਰਿਆਂ ਦੀਆਂ ਨੇ। ਜ਼ਿਆਦਾਤਰ ਇਹ ਫੋਟੋ ਪਾਕਿਸਤਾਨ ਵਾਲੇ ਗੁਰਦੁਆਰਿਆਂ ਦੀਆਂ। ਲੰਗਰ ਦੀ ਦੂਜੀ ਸਾਈਡ ਤੇ ਚਲੇ ਜਾਈਏ, ਉਹ ਸਾਰੀ ਇੰਡੀਆ ਦੇ ਗੁਰਦੁਆਰੇ ਸਾਹਿਬ ਦੀਆਂ ਫੋਟੋਆਂ। ਬਿਲਕੁਲ ਜਿੱਥੋਂ ਲੰਗਰ ਆਪਾਂ ਪਲੇਟਾਂ ਲੈਂਦੇ ਹਾਂ, ਥਾਲ ਲੈਂਦੇ ਹਾਂ, ਉੱਥੋਂ ਜਿਹੜਾ ਵਾ ਉਹ ਸਾਰਾ ਇੰਡੀਆ ਵਾਲੇ ਜਿੰਨੇ ਵੀ ਗੁਰਦੁਆਰੇ ਹਿੰਦੁਸਤਾਨ 'ਚ, ਪੰਜਾਬ 'ਚ ਆ, ਉਹਨਾਂ ਦੀਆਂ ਫੋਟੋ ਲੱਗੀਆਂ। ਲੰਗਰ ਹਾਲ ਬਹੁਤ ਹੀ ਸੋਹਣਾ, ਬਹੁਤ ਹੀ ਸਵਾਦ ਲੰਗਰ ਜਿੱਦਾਂ ਇੰਡੀਆ 'ਚ ਮਿਲਦਾ, ਜਿੱਦਾਂ ਸਾਡੇ ਪੰਜਾਬ 'ਚ। ਆਹ ਇਤਿਹਾਸ ਆ ਲਿਖਿਆ ਗੁਰਦੁਆਰਾ ਸਾਹਿਬ ਦਾ, 1920 'ਚ ਸਥਾਪਿਤ ਹੋਇਆ ਹੈ। ਤੇ ਇਹਦੇ ਪਹਿਲੇ ਜਿਹੜੇ ਜਥੇਦਾਰ ਸੀਗੇ,
ਮਲੇਸ਼ੀਆ ਚ ਬਣੇ ਗਏ।
ਹਾਂਜੀ, ਸਰਦਾਰ ਵਰਿਆਮ ਸਿੰਘ ਭਿੰਡਰ ਹੋਏ ਪਹਿਲੇ ਜਥੇਦਾਰ, ਸਰਦਾਰ ਵਰਿਆਮ ਸਿੰਘ ਭਿੰਡਰ। ਹੁਣ ਇਸ ਟਾਈਮ ਜਿਹੜੇ ਮੌਜੂਦਾ ਨੇ ਸਰਦਾਰ ਰਣਮੀਕ ਸਿੰਘ ਗਿੱਲ ਨੇ, ਜੋ 2017 ਤੋਂ ਅਜੇ ਤੱਕ ਸਟਿਲ ਮੌਜੂਦ ਨੇ। ਆਹ ਗੁਰਦੁਆਰਾ ਸਾਹਿਬ ਦੀ ਪੁਰਾਣੀ ਬਿਲਡਿੰਗ, ਗੁਰਦੁਆਰਾ ਤੱਤ ਖਾਲਸਾ ਦੀਵਾਨ ਜਦੋਂ ਉਸ ਤੋਂ ਬਾਅਦ ਥੋੜ੍ਹਾ ਡਿਵੈਲਪ ਕਰਦੇ ਕਰਦੇ ਆ ਫਿਰ ਨਵੀਂ ਬਣੀ, ਉਸ ਤੋਂ ਬਾਅਦ ਆਹ ਵੀ ਪੁਰਾਣੀ ਆ। ਬੜੀ ਮਜ਼ੇਦਾਰ ਗੱਲ ਆ, ਮਲੇਸ਼ੀਆ ਦੇ ਵਿੱਚ ਸਾਡੇ ਸਿੱਖ ਭਰਾ, ਸਾਡੀ ਵਿਰਾਸਤ, ਸਾਡਾ ਕਲਚਰ।
ਹਿਸਟਰੀ ਦੱਸਿਓ ਭਾਜੀ ਮਾੜੀ ਜਿਹੀ ਇਹਦੀ ਹਿਸਟਰੀ ਦਾ ਗੁਰੂ ਘਰ ਦੇ।
ਹਿਸਟਰੀ 1920 ਚ ਸਥਾਪਿਤ ਹੋਇਆ ਗੁਰਦੁਆਰਾ ਸਾਹਿਬ, ਮੈਂ ਪੜ੍ਹਿਆ।
ਹਾਂਜੀ।
ਤੇ ਇੱਥੇ ਵਿੱਚ ਆਪਣੇ 3 4 7 ਤੇ 15 ਜਥੇਦਾਰ ਹੁਣ ਤੱਕ ਆਏ ਨੇ।
ਅੱਛਾ ਜੀ।
ਹਾਂਜੀ, ਜਿਹੜੇ ਮਤਲਬ ਇਸ ਗੁਰਦੁਆਰਾ ਸਾਹਿਬ ਦੇ ਪ੍ਰੈਜ਼ੈਂਟ ਪ੍ਰਧਾਨ ਨੇ, ਜਥੇਦਾਰ ਕਹਿੰਦੇ ਇੱਥੇ ਉਹਨਾਂ ਨੂੰ, ਉਹ ਸਾਰਾ ਕੰਮ ਚਲਾ ਰਹੇ, ਉਹਨਾਂ ਦੀ ਦੇਖ ਰੇਖ 'ਚ ਚੱਲ ਰਿਹਾ। ਬੜੇ ਹੀ ਸ਼ਰਧਾਲੂ ਆ, ਮਲਿਆਲਮ, ਕਰਨਾਟਕ ਸਾਰੇ ਇੱਥੇ ਆਉਂਦੇ ਆ, ਲੰਗਰ ਛਕਦੇ, ਕੋਈ ਊਚ ਨੀਚ ਨਹੀਂ ਗੀ, ਜਦੋਂ ਮਰਜ਼ੀ ਆਓ।
ਸੋਹਣਾ ਸਵਾਦ ਲੰਗਰ ਗੁਰੂ ਘਰ ਦਾ। ਅਸੀਂ ਦਰਬਾਰ ਸਾਹਿਬ ਮੱਥਾ ਟੇਕਣਾ ਸੀ ਪਰ ਟਾਈਮ ਬੰਦ ਹੋ ਗਿਆ। ਲੰਗਰ 9, 9:30 ਵਜੇ ਤੱਕ ਖੁੱਲ੍ਹਾ ਰਹਿੰਦਾ। ਦਰਬਾਰ ਸਾਹਿਬ 7:30 ਸਮਾਪਤੀ ਕਰ ਲੈਂਦੇ ਆ। ਨਗਰ ਕੀਰਤਨ ਦੀਆਂ ਫੋਟੋਆਂ, ਨਗਰ ਕੀਰਤਨ ਨਿਕਲਦਾ, ਇੱਥੇ ਸਾਰੇ ਆਉਂਦੇ ਆ, ਬੜੀ ਸੰਗਤ ਆਉਂਦੀ ਆ।
ਸ਼ੁਰੂ ਤੋਂ ਲੈ ਕੇ ਫੋਟੋ ਆਣਾ ਜਦੋਂ ਦਾ ਮਤਲਬ।
ਹਾਂ, ਆਹ 1924 ਦੀ ਫੋਟੋ ਆ ਸਾਰੇ ਗਰੁੱਪ ਦੀ, ਜਿਹੜਾ ਇੱਥੇ ਸਿੱਖ ਕਮਿਊਨਿਟੀ ਪਹਿਲੋਂ ਰਹਿੰਦੀ ਰਹੀ ਹੈ, ਉਹਨਾਂ ਦੇ ਗਾਂਹ ਹੁਣ ਇੱਥੇ ਪੀੜ੍ਹੀਆਂ ਕੰਮ ਕਰ ਰਹੀਆਂ। ਤੇ ਇੱਥੇ ਉਹ ਆਉਂਦੇ ਆ ਗੁਰੂ ਘਰ ਐਤਵਾਰ, ਸ਼ਨੀਵਾਰ, ਜਦੋਂ ਵੀ ਉਹਨਾਂ ਨੂੰ ਛੁੱਟੀ ਹੁੰਦੀ। ਬਹੁਤ ਸੋਹਣਾ, ਬੜਾ ਮਜ਼ਾ ਆਇਆ। ਵਰਲਡ ਦੇ ਵਿੱਚ ਸਾਡੇ ਸਿੱਖ ਪੰਜਾਬੀ ਬੈਠੇ ਆ।
ਤੇ ਗੁਰੂ ਘਰ ਦੇ ਸਾਰੇ ਹੀ ਜਿੰਨਾ ਸੇਵਾਦਾਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਮਤਲਬ ਇੱਥੇ ਸੇਵਾ ਕਰਦੇ ਆ, ਲੰਗਰ ਲਾਉਂਦੇ ਆ।
ਧੰਨਵਾਦ। ਅਸੀਂ ਗਲਤੀ ਅੱਜ ਥੋੜਾ ਲੇਟ ਹੋ ਗਏ ਆ ਤੇ ਅਸੀਂ ਗੁਰੂ ਘਰ ਨਤਮਸਤਕ ਨਹੀਂ ਹੋ ਪਾਏ।
ਤੇ ਅਸੀਂ
ਚਲੋ ਕੋਸ਼ਿਸ਼ ਕਰਾਂਗੇ, ਮੌਕਾ ਸਵੇਰੇ ਮਿਲਿਆ ਤੇ ਆਵਾਂਗੇ।
ਕੱਲ੍ਹ ਨੂੰ ਜੇ ਮੌਕਾ ਮਿਲਿਆ ਤਾਂ ਅਸੀਂ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਡੇ ਚੁਗਾਵੇਂ ਦਾ ਜੋਬਨ ਵੀਰ ਹੈ, ਬਰਾੜਾਂ ਦਾ ਬਰਾੜ ਪਿੰਡ ਮਿਲਿਆ ਸਾਨੂੰ ਇੱਥੇ ਮਲੇਸ਼ੀਆ ਗੁਰਦੁਆਰਾ ਸਾਹਿਬ। ਬੜੀ ਵੀਰ ਨਾਲ ਰਿਸਪੈਕਟ ਕੀਤੀ, ਛੋਟਾ ਵੀਰ ਆ ਤੇ ਬੜੇ ਪਿਆਰ ਨਾਲ ਮਿਲਿਆ। ਇਦਾਂ ਮਿਲਦੇ ਨਹੀਂ ਕਈ ਵਿਚਾਰੇ। ਤੇ ਸਵੇਰੇ ਵੀ ਕਹਿੰਦਾ ਵੀ ਤੁਸੀਂ ਆਓ ਗੱਡੀ ਤੇ, ਤੁਹਾਨੂੰ ਘੁਮਾਉਣਾ ਖਵਾਉਣਾ।
ਇੱਧਰਲੀ ਭਾਸ਼ਾ ਤੁਸੀਂ ਵੀ ਕੁਛ ਕਹਿ ਦਿਓ,
ਬਾਕੀ ਲੈਂਗੁਏਜ ਪੂਰੀ ਮੈਂ ਸਿੱਖ ਕਰ ਗਿਆ ਜੇ।
ਕਹਿ ਦਿਓ ਕੁਛ ਇੱਧਰਲੀ ਭਾਸ਼ਾ 'ਚ। ਆ ਬਿੱਲੀਆਂ ਬਹੁਤ ਆ ਇੱਥੇ, ਉੱਥੇ ਵੀ ਕਿੱਥੇ ਬਿੱਲੀ ਦੇਖੀ ਹੈ, ਉੱਦਾਂ ਹੀ ਘੁੰਮੀ ਜਾਂਦੀਆਂ ਬਿੱਲੀਆਂ। ਆ ਦੇਖ, ਇੱਕ ਉਹ ਦੇਖੋ ਬਿੱਲੀ। ਬਿੱਲੀਆਂ ਕਿੰਨੀਆਂ ਸ਼ਾਹ ਇੱਥੇ, ਬਿੱਲੀਆਂ ਕਿੰਨੀਆਂ ਸ਼ਾਹ ਇੱਥੇ। ਉਹ ਵੈਦਰ ਦੇਖੋ ਕਿੰਨਾ ਵਧੀਆ ਹੋ ਗਿਆ। ਆਹ ਦੇਖੋ ਝਰਨੇ ਵੀ ਹੈਗੇ ਇੱਥੇ, ਕਿੱਡਾ ਸੋਹਣਾ ਯਾਰ ਹਰਿਆ ਭਰਿਆ। ਆਹ ਦੇਖੋ ਕਿੱਡੀ ਸੋਹਣੀ ਕਲਾਕ੍ਰਿਤੀ ਕੀਤੀ ਹੋਈ ਇਹਨਾਂ ਨੇ। ਆਹ ਬਾਂਸ ਜਿਹੇ ਬਣਾਇਆ, ਪੇੜ ਬਣਾਇਆ, ਦੇਖਿਓ ਇੱਧਰ ਕਿੰਨਾ ਸੋਹਣਾ। ਲਓ ਜੀ ਮਾਰਕੀਟ ਆ, ਫੇਰ ਦੁਬਾਰਾ ਮਾਰਕੀਟ 'ਚ ਆ ਗਏ।
ਥੋੜੀ ਸਾਈਡ ਤੇ ਲਾ
ਹੈਂ ਹੈਂ, ਇਹ ਕਿਆ ਹੋ ਰਹਾ ਹੈ ਭਾਈ, ਇਹ ਕਿਆ ਹੋ ਰਹਾ ਹੈ? ਇਹ ਬਈ ਸਾਰੀਆਂ ਮੁਸਲਿਮ ਕੰਟਰੀਆਂ ਨੇ ਤੇ ਮੁਸਲਿਮ ਰੂਲ ਆ ਸਾਰੇ। ਤੇ ਗੱਡੀ ਚੈੱਕ ਕਰ ਲਓ ਤੁਸੀਂ, ਗੱਡੀ ਵੀ ਬਹੁਤ ਸੋਹਣੀ ਹੈ। Welcome police, police ਵੀ ਹੈਗੀ ਵਿੱਚ।
ਅਸੀਂ ਪਹਿਲਾਂ ਚੱਲੇ ਕਮਰੇ 'ਚ, ਫੇਰ ਕਹਿੰਦੇ ਯਾਰ ਟਾਵਰ ਦੇਖਣ ਚੱਲ ਪਈਏ, ਕੋਈ ਕਮਰੇ 'ਚ ਕਰਨਾ ਸੌਣਾ ਹੀ ਹੈ। ਤੇ ਨਾਲੇ ਯਾਰ ਘੁੰਮ ਫਿਰ ਕੇ ਮਾਰਕੀਟ ਦੇਖ ਰਹੇ ਹਾਂ ਸਾਰੀ। ਮਾਰਕੀਟ ਬਹੁਤ ਹੀ ਸੋਹਣੀ ਮਾਰਕੀਟ ਹੈ। ਬੱਚੇ ਦੇਖ ਲਓ, ये देख लो, ये बच्चे हैं यहाँ के, बच्चे हैं बच्चे। Which one is this? Which one? Which? Mari singgah, mari singgah. ਤੁਰ ਤੁਰ ਕੇ ਸਾਰਾ ਸ਼ਹਿਰ ਘੁੰਮ ਘੁੰਮ ਕੇ ਆ ਗਏ ਬਿਲਕੁਲ ਨੇੜੇ ਹੁਣ ਇਹਦੇ। ਨਾਈਟ ਵਿਊ ਤੁਹਾਨੂੰ ਦਿਖਾਣਾ ਸੀਗਾ ਇਹਦਾ, ਤੇ ਜਗਮਗ ਪੂਰੀ ਆ ਤੇ ਰੌਣਕ ਮੇਲਾ ਵੀ ਪੂਰਾ ਥੱਲੇ, ਤੇ ਇਹੀ ਨਾਈਟ ਵਿਊ ਇਹਦਾ। ਤੇ ਆਹ ਵੀ ਬਿਲਡਿੰਗਾਂ ਸਾਰੀਆਂ ਮਤਲਬ ਬਹੁਤ ਉੱਚੀਆਂ ਉੱਚੀਆਂ ਯਾਰ। ਤੇ ਉਹ ਦੇਖੋ, ਬੱਦਲਾਂ ਦੇ ਵਿੱਚ ਹੀ ਘੁੰਮ ਰਿਹਾ ਕੰਮ। ਪੌੜੀਆਂ ਚੜ੍ਹ ਕੇ ਆਏ, ਸਾਹ ਹੋ ਗਿਆ ਸਾਨੂੰ, ਸਾਹ ਨਹੀਂ ਹੋ ਗਿਆ, ਚੜ੍ਹ ਗਿਆ, ਸਾਹ ਚੜ੍ਹ ਗਿਆ, ਸਾਹ, ਸਾਹ। ਆਹ ਦੇਖੋ। ਲੋ ਜੀ, ਵੜ ਗਏ ਤੇ ਅੰਦਰ ਜਾਲ ਜਿਹੇ ਦੇ। ਤੇ ਆਹ ਰੋਡ ਇੱਧਰੋਂ। ਗੱਡੀਆਂ ਦੇਖੋ, ਸਾਰੀਆਂ ਲਾਈਨ ਵਿੱਚ ਲੱਗੀਆਂ। ਰੂਲ ਤਾਂ ਰੂਲ ਆ ਬਈ। ਆ ਭਾਜੀ ਨੇ ਫਲ ਫਰੂਟ ਚੱਕੇ ਹੋਏ ਨੇ ਉਹਨਾਂ ਦੇ, ਸਾਰੀ ਸੇਵਾ ਇਹ ਲੈ ਗਏ ਆ।
ਇਹ ਨਾ ਮਲੇਸ਼ੀਆ ਦੇ ਲੋਕਲ ਜਿਹੜਾ ਫਰੂਟ ਆ ਨਾ, ਹਾਂ, ਉਹ ਵਾਲਾ, ਉਹ ਤਾਂ ਆਪਾਂ ਟਰਾਈ ਕਰਦੇ ਰਹਿੰਦੇ ਆ, ਕਰਨਾ ਚਾਹੀਦਾ।
ਮਲੇਸ਼ੀਆ ਦੇ ਕਾਜੂ ਜਿਹੜਾ ਕੀ ਨੇ ਇਹ?
ਇਹ ਯਾਰ ਕਾਫੀ ਚੀਜ਼ਾਂ ਆਈਆਂ। ਹਾਂ। ਬੰਦਾ ਨਾਂ ਦਾ ਤਾਂ ਇੰਨਾ ਪਤਾ ਨਹੀਂ, ਇੱਕ ਲੀਚੀ ਟਾਈਪ ਆ, ਪਰ ਲੋਕਲ ਹੀ ਆ ਫਰੂਟ, ਪਰ ਹੈ ਟੇਸਟੀ ਆ।
ਆਹ ਲਾਈਟਾਂ ਚੇਂਜ ਹੋ ਗਈਆਂ, ਪਿੰਕ ਹੋ ਗਈਆਂ। ਕਿਆ ਚੀਜ਼ ਬਣਾਈ ਹੈ ਨਾ ਭਾਈ। 5 ਰਿੰਗਟ ਲੈਂਦੇ ਇੱਕ ਫੋਟੋ ਦੇ। ਫੋਟੋ ਪਰ ਇਹਨਾਂ ਨੇ ਚਮਕਾ ਤੀ ਹੈ ਪੂਰੀ ਨਾ।
ਉਹ ਲਾਗੇ ਲਾਈਟਾਂ ਜਿਹੀਆਂ ਉਹਨੇ ਹੈਗੀ ਨਾ ਉਹਦੀ ਪੂਰੀ, ਜਿੱਦਾਂ ਉਹ ਰਿੰਗ ਲਾਈਟ ਜਿਹੀ ਵਾਂਗੂ ਨਾ, ਉਹਨੇ ਬੜੀ ਲਾਈ।
Berapa orang? Tiga orang eh?
ਕਬਰਸਤਾਨ। ਚੱਲੀਏ ਸ਼ਾਇਦ ਅੰਦਰ, ਹੈਂ? ਕਹਿੰਦਾ ਨਾ ਭਰਾਵਾ, ਮੈਂ ਨਹੀਂ ਜਾਂਦਾ। ਕਹਿੰਦਾ ਹੋਰ ਕੋਈ ਚਿੰਬੜ ਗਿਆ। ਪਿੰਕ ਆ ਗਿਆ ਇੱਧਰ, ਪਿੰਕ, ਪਿੰਕ ਲਾਈਟ ਹੋ ਗਈ। ਨਹੀਂ, ਰੈੱਡ ਹੋ ਗਈ ਹੁਣ।
ਲਓ ਜੀ, ਇਹਨਾਂ ਇਮਾਰਤਾਂ ਨੂੰ ਗਗਨਚੁੰਬੀ ਵੀ ਕਿਹਾ ਜਾਂਦਾ ਹੈ ਤੇ ਇਹਨਾਂ ਦਾ ਨਿਰਮਾਣ 1993 ਤੋਂ ਲੈ ਕੇ 1998 ਦੇ ਵਿੱਚ ਹੋਇਆ ਹੈ। ਤੇ ਇਹ ਜਿਹੜੀਆਂ ਤੁਸੀਂ ਦੇਖ ਰਹੇ ਹੋ 88 ਮੰਜ਼ਲਾਂ ਨੇ ਤੇ ਜਿਨ੍ਹਾਂ ਦੀ ਉਚਾਈ 1483 ਫੀਟ ਹੈ। ਤਾਂ ਇਹ ਮਤਲਬ 1998 ਦੇ ਵਿੱਚ ਤਿਆਰ ਹੋਇਆ ਸੀ ਤੇ 1999 ਦੇ ਵਿੱਚ ਇਹਦਾ ਉਦਘਾਟਨ ਕੀਤਾ ਗਿਆ ਸੀ ਤੇ 2004 ਤੱਕ ਇਹ ਸਭ ਤੋਂ ਉੱਚੀ ਇਮਾਰਤ ਸੀਗੀ। ਤੇ ਫਿਰ 2004 ਤੋਂ ਬਾਅਦ ਬੁਰਜ ਖਲੀਫਾ ਤਿਆਰ ਹੋਣ ਲੱਗ ਗਿਆ ਤੇ ਫਿਰ 2004 ਤੋਂ ਬਾਅਦ ਬੁਰਜ ਖਲੀਫਾ ਸਭ ਤੋਂ ਉੱਚੀ ਇਮਾਰਤ ਮੰਨੀ ਜਾ ਰਹੀ ਹੈ। ਤੇ ਬਟ ਫਿਰ ਵੀ ਅੱਜ ਇਹ ਦੁਨੀਆ ਦੀ ਟਵਿੰਸ ਟਾਵਰ ਇਕੱਠੇ ਹੋਣ ਦੇ ਕਰਕੇ ਸਭ ਤੋਂ ਉੱਚੇ ਨੇ ਤੇ ਪਹਿਲੇ ਨੰਬਰ 'ਤੇ ਨੇ ਇਹ। ਤੇ ਤਾਂ ਕਰਕੇ ਇਹ ਦੁਨੀਆ ਦੇ ਵਿੱਚ ਖਿੱਚ ਦਾ ਕੇਂਦਰ ਬਣਦੇ ਤੇ ਲੋਕ ਇੱਥੋਂ ਦੂਰੋਂ ਦੂਰੋਂ ਆਉਂਦੇ ਆ ਤੇ ਇੱਥੇ ਹਰ ਟਾਈਮ ਚਹਿਲ ਪਹਿਲ ਰਹਿੰਦੀ ਆ ਤੇ ਲੋਕ ਵਾਧੂ ਫੋਟੋਆਂ ਖਿਚਾਉਂਦੇ ਆ ਤੇ ਨਜ਼ਾਰੇ ਲੈਂਦੇ ਆ, ਆਪਣੀ ਜ਼ਿੰਦਗੀ ਦਾ ਸਵਾਦ ਲੈਂਦੇ ਆ। ਤੇ ਬਾਕੀ ਤੁਸੀਂ ਮੇਰਾ ਭਰਾ ਕਮੇਟੀ ਕਮੂਟੀ ਚੱਕ ਕੇ ਆ ਜਾਓ ਯਾਰ ਇੱਥੇ।
ਜੀ ਪਿਆਸ ਨਾਲ ਮਰ ਚੁੱਕੇ ਸੀਗੇ ਤੇ ਪਾਣੀ ਲੈ ਲਿਆ ਆਪਾਂ। ਸਟੋਰ ਦਾ ਨਾਮ ਸਾਨੂੰ ਪਤਾ ਨਹੀਂ ਗਾ। ਤੇ ਪਾਣੀ ਹੈਗਾ 3.5 ਰਿੰਗਟ ਦੀ ਇੱਕ ਬੋਤਲ ਤੇ ਬਣ ਗਈਆਂ 7 ਰਿੰਗਟ ਦੀ। ਬਾਕੀ ਹਿਸਾਬ ਲਾ ਲਿਓ 20 ਨਾਲ। ਕਿਉਂ ਜਾ?
ਹੋਰ।
ਲੋ ਵੀ ਇੱਥੇ ਆਪਾਂ ਕਰਦੇ ਹਾਂ ਵਲੋਗ ਖਤਮ। ਇਹ ਸੀਗਾ ਕੁਆਲਾਲੰਪੁਰ ਦੀ Night life. ਅੱਜ ਦਾ ਵਲੋਗ ਇੱਥੇ ਖਤਮ ਕਰਦੇ ਹਾਂ ਤੇ ਕੱਲ੍ਹ ਨੂੰ ਅਸੀਂ ਤੁਹਾਨੂੰ ਕਿਤੇ ਲੈ ਕੇ ਜਾਵਾਂਗੇ ਤੇ ਦਿਖਾਵਾਂਗੇ ਕੋਈ ਵਧੀਆ ਥਾਂ। ਤੇ ਅੱਜ ਲਈ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਤੇ ਬਾਏ ਬਾਏ।